ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਠੀਕ ਠਾਕ ਹੋ? ਤੇ ਲਓ ਬਈ ਪਹੁੰਚ ਗਏ ਸ਼ੂਟ ਤੇ, ਤੇ ਤੁਹਾਨੂੰ ਸ਼ੂਟ ਤੇ ਬੰਦੇ ਦਿਖਾਉਣ ਲੱਗਿਆ। ਇਹ ਜੱਸ ਬਾਉਂਸਰ ਗਰੁੱਪ ਤੇ ਗੋਲਡੀ ਤੇ ਬਾਈ ਗੁਲਾਬ ਤੇ ਬਾਈ ਜੱਗੂ ਤੇ ਬਾਈ ਹਰਫ ਤੇ ਬਾਈ ਹੈਪੀ ਤੇ ਬਾਈ ਹਤੇਸ਼ ਅਰੋੜਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਗਰ ਸਮਾਉ ਵਾਲਾ ਸੱਤੀ ਵੀ ਖੜਾ ਹੈ। ਵਾਹ ਵੀ ਵਾਹ, ਰੌਣਕ।
ਇਹ ਸ਼ੂਟ ਆ ਜਿਹੜਾ ਇਹ ਚੱਲ ਰਿਹਾ ਬਾਈ ਅੱਜ ਪਿੰਡ ਫਰਵਾਈ ਬਾਈ ਸਾਡੇ ਗੁਲਾਬ ਸਿੱਧੂ ਦੇ ਪਿੰਡ ਤੇ ਵੀਡੀਓ ਬਣਾ ਰਹੇ ਨੇ ਸਾਡੇ ਵੀਰ Johnty Dhillon ਜੀ।
ਹਾਂ, ਤੇ ਕਿੰਨੀ ਕਿੰਨੀ ਤਰੀਕ ਨੂੰ ਗਾਣਾ ਆ ਰਿਹਾ ਬਾਈ ਜੀ? ਤੁਹਾਡੀ ਨੌਲੇਜ ਹੈਗੀ ਇਹ ਗੱਲ?
ਇਹ ਗਾਣਾ ਤਕਰੀਬਨ ਤਕਰੀਬਨ ਪੱਚੀ ਤਰੀਕ ਦੇ ਗੇੜ ਚ ਆਜੂ ਆਪਣੇ ਟੂਰਨਾਮੈਂਟ ਤੋਂ ਪਹਿਲਾਂ ਪਹਿਲਾਂ ਬਰਨਾਲੇ ਵਾਲੇ ਦੇ।
ਹਾਂ, ਮਾੜੇ ਟੂਰਨਾਮੈਂਟ ਬਾਰੇ ਵੀ ਜਾ ਹੁਣ ਚਾਨਣਾ ਪਾਈ ਦਿਓ।
ਅਠਾਈ ਜਨਵਰੀ ਨੂੰ ਕਬੱਡੀ ਕੱਪ ਹੋਣ ਜਾ ਰਿਹਾ, ਵਿਸ਼ਾਲ ਕਬੱਡੀ ਕੱਪ ਜੀ ਚ ਬਾਈ ਹੁਣੀ ਸਾਰੇ ਪਹੁੰਚ ਰਹੇ ਨੇ। ਵੱਡੇ ਵੱਡੇ ਕਬੱਡੀ ਦੇ ਪਲੇਅਰ, ਵੱਡੇ ਵੱਡੇ ਸਿੰਗਰ, ਕਲਾਕਾਰ, ਅਦਾਕਾਰ, Johnty Dhillon ਹੋਣੀ ਸਾਰੇ ਆ ਰਹੇ ਨੇ।
ਹਾਂ, ਵਾਹ ਬਈ ਵਾਹ,
ਤੇ ਟੌਪ ਤੇ ਟੌਪ ਦੀਆਂ ਚਾਰ ਟੀਮਾਂ ਮਾਝਾ, ਮਾਲਵਾ, ਦੁਆਬਾ ਤੇ ਇੱਕ ਟੀਮ ਹਰਿਆਣੇ ਦੀ।
ਹਰਿਆਣਾ। ਚਲੋ ਬਾਈ, ਦੇਖੋ ਜੀ ਸ਼ੂਟ ਤੁਹਾਨੂੰ ਦਿਖਾ ਰਹੇ ਹਾਂ ਅੱਜ ਦਾ। ਸੌਰੀ ਭਾਜੀ। ਤੇ ਆਹ ਦੇਖੋ ਸਕੂਲ ਦੇ ਵਿੱਚ ਲੱਗੀਆਂ ਰੌਣਕਾਂ। ਵਾਹ ਬਈ ਵਾਹ, ਪੂਰਾ ਮਾਹੌਲ ਘੈਂਟ ਬਣਿਆ ਹੋਇਆ। ਉਧਰ ਜੱਟ ਬਾਬੇ ਬਾਂਦਰਾਂ ਤੋਂ ਵੀ ਟੀਮ ਪਹੁੰਚੀ ਹੋਈ ਆ। ਵਾਹ ਬਈ ਵਾਹ,
ਵੀਰੇ ਫਰੇਮ ਦਿਖਾਓ, ਫਰੇਮ ਦਿਖਾਓ, ਫਰੇਮ ਦਿਖਾਓ,
ਦਿਖਾਓ ਭਾਈ ਅਰੋੜਾ ਸਾਹਿਬ ਨੂੰ ਫਰੇਮ,
ਆਪ ਗੁਲਾਬ ਭਾਈ ਮਾਰਤੇ ਹੈ, ਗੁਲਾਬ ਭਾਈ, ਗੁਲਾਬ ਭਾਈ ਮਾਰਤੇ ਹੋ, ਗੁਲਾਬ ਭਾਈ ਮਾਰਤੇ ਹੋ।
ਸਾਨੂੰ ਫਰੇਮ ਦਿਖਾਓ। ਅਸੀਂ ਬਾਈ ਇਧਰ ਬਲੌਗ ਸ਼ੂਟ ਕਰ ਰਹੇ ਹਾਂ ਆਪਦਾ ਨਾਲ।
ਆਪ ਆਪ
ਬਿਲਕੁਲ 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 ਬਿਲਕੁਲ। ਸੌਰੀ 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 ਵੀਰੇ। ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਇਹ ਗੱਲ ਜੱਗੂ ਤੇ ਢੁਕਦੀ ਆ ਵੀਰੇ, ਤਾਂ ਕਰਕੇ ਜੱਗੂ ਨੂੰ ਵੀਡੀਓ ਦੇ ਵਿੱਚ ਲਿਆ ਗਿਆ।
ਭਾਈ ਕਰੀਏ ਕਰੀਏ ਕਰੀਏ।
ਤੇ ਹਰਫ ਚੀਮਾ ਜੀ ਤੇ ਗੁਲਾਬ ਸਿੱਧੂ ਬਾਈ ਨੇ ਦੋਨਾਂ ਰਲ ਕੇ ਗਾਣਾ ਗਾਇਆ ਹੋਇਆ। ਜੱਗੂ ਬਾਈ ਨੂੰ ਥੋੜਾ ਨਰਵਸ ਹੋ ਰਿਹਾ ਕਿਉਂਕਿ ਪਹਿਲੀ ਵਾਰ ਗਾਣੇ ਦੇ ਵਿੱਚ ਆ ਰਿਹਾ। ਬਾਈ ਜਿਹੜਾ ਤੁਹਾਡਾ ਐਕਸ਼ਨ ਆ ਜੱਗੂ, ਜਿਹੜਾ ਤੁਹਾਡਾ ਐਕਸ਼ਨ ਆ ਉਹ ਮਾਰਿਓ, ਜਿਹੜਾ ਜੱਫਾ ਲਾ ਕੇ। ਵਾਹ,
ਇਹ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ ਗਾਣੇ ਦੀ, ਅਤੇ ਅਸੀਂ ਗਾਣਾ ਨਹੀਂ ਦਿਖਾ ਸਕਦੇ ਕਿਉਂਕਿ ਕਾਪੀਰਾਈਟ ਆ ਸਕਦਾ ਹੈ ਨਾ, ਤਾਂ ਕਰਕੇ ਗਾਣਾ ਥੋੜ੍ਹੇ ਦਿਨਾਂ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਊਗਾ। ਅਤੇ ਬਾਈ ਗੁਲਾਬ ਸਿੱਧੂ ਨੇ ਗਾਇਆ ਅਤੇ ਹਰਫ ਚੀਮੇ ਵੀਰੇ ਦੋਨਾਂ ਨੇ ਰਲ ਕੇ ਗਾਇਆ ਅਤੇ ਬਰਨਾਲਾ ਕਬੱਡੀ ਕੱਪ ਲਈ ਇਹ ਗਾਣਾ ਬਣਾਇਆ ਗਿਆ ਅਤੇ ਥੋੜ੍ਹੇ ਦਿਨਾਂ ਤੱਕ ਤੁਹਾਡੇ 'ਚ ਇਹ ਗਾਣਾ ਹਾਜ਼ਰ ਹੋ ਜਾਣਾ। ਅਤੇ ਦੇਖੋ ਜੱਗੂ ਬਾਈ ਦਾ ਸਰੀਰ ਪੂਰਾ ਪੰਪ ਕਰਿਆ ਪਿਆ ਅਤੇ ਗੁਲਾਬ ਬਾਈ ਅਤੇ ਹਰਫ ਬਾਈ ਜਿਵੇਂ ਤੁਹਾਨੂੰ ਪਤਾ ਅਕਸਰ ਇਹ ਚੌੜ ਕਰਦੇ ਹੀ ਰਹਿੰਦੇ ਆ ਹਰ ਵੇਲੇ। ਬਹੁਤ ਚੌ ਮਜ਼ਾਕ ਕੀਤਾ ਇਹ ਸ਼ੂਟ।
ਪਾਣੀ ਪਿਲਾ ਦੋ ਜਾਨ।
ਐ ਐ ਘੇਰੀ 'ਚ ਖੜੇ ਸੀ ਜਮੀ ਆ ਬਾਈ ਵਰਗਾ ਪਤਲਾ ਜਿਹਾ ਰੇਡਰ, ਨਵਾਂ ਰੇਡਰ ਜੀ, ਉਹ ਅ, ਫਰੰਦੀਪੁਰੀ ਉਹਨਾਂ ਦੀ ਚੈਨ ਤੇ ਰੇਡ ਪਾਉਣ ਵਗ ਗਿਆ।
ਹੂੰ ਹਾਂ ਹਾਂ,
ਉਹ ਐ ਕਰਕੇ ਦੋ ਐ ਵਿਚਾਲੜੇ ਨੂੰ ਟੱਚ ਲਾਉਣ ਲੱਗਿਆ, ਪਿੱਛੋਂ ਫਰੰਦੀਪੁਰੀ ਨੇ ਸਾਰੇ ਜ਼ੋਰ ਨਾਲ ਉਹਦੀ ਢੂਹੀ ਥਾਪੜਾ ਮਾਰਿਆ, ਉਹ ਵਿਚਾਰਾ ਗਾਹੀਂ ਲੰਘ ਗਿਆ। ਤੇਰਾ ਯਾਰ ਉਦੋਂ ਐ ਰੈਫਰੀ ਨੇ ਰੇਡਰ ਨੂੰ ਦੇਤਾ ਨੰਬਰ ਵੀ ਡਬਲ ਟੱਚ ਹੋ ਗਿਆ ਰੇਡਰ ਦਾ।
ਡਬਲ ਟੱਚ ਹੋ ਗਿਆ।
ਉਹ ਦੇਖੀ ਐ ਵਿਚਾਲੇ ਜਾਂਦਾ, ਕਹਿੰਦਾ ਬਾਈ ਬਾਲੇ ਜ਼ੋਰ ਨਾਲ ਮਾਰਿਆ।
ਹਿਮਾਲਿਆ ਪਰਬਤ।
ਮੈਂ ਕਿਹਾ
ਮੈਂ ਟੈਨਸ਼ਨ
ਹਾਂ।
ਬਾਈ ਬਾਈ ਸਾਰਾ ਸੇਮ।
ਲਓ ਵੀ ਮਿੱਤਰੋ, ਸਮਾਪਤੀ ਕਰਦੇ ਆਪਾਂ ਇੱਥੇ ਬਲੌਗ ਦੀ। ਬਾਕੀ ਅਗਲੇ ਪਾਰਟ 'ਚ ਤੁਹਾਨੂੰ ਦਿਖਾਵਾਂਗੇ। ਹਲੇ ਤਾਂ ਪਹਿਲਾ ਸੀਕੁਐਂਸ ਚੱਲ ਰਿਹਾ। ਮੈਂ ਕਿਹਾ ਦੋ ਦਿਨ ਪਾਰਟ 'ਚ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ, ਉਦੋਂ ਤੱਕ ਆਪਣਾ ਪੂਰਾ ਗਾਣਾ ਵੀ ਆਜੂ। ਫਿਰ ਪੂਰੇ ਗਾਣੇ ਦੇ ਵਿੱਚ ਤੁਸੀਂ ਜੱਗੂ ਬਾਈ ਹੋਰਾਂ ਨੂੰ ਦੇਖ ਸਕਦੇ ਹੋ। ਜਲਦੀ ਮਿਲਦੇ ਹਾਂ ਅਗਲੇ ਪਾਰਟ 'ਚ। ਧੁੱਪ ਬਹੁਤ ਆ ਅੱਜ, ਗਰਮੀ ਬਹੁਤ ਆ, ਤਾਂ ਕਰਕੇ ਬਾਈ ਇਹ ਸ਼ਾਲ ਜਿਹਾ ਲੈ ਰੱਖਿਆ। ਸਤਿ ਸ੍ਰੀ ਅਕਾਲ ਜੀ।